ਹਉ ਮਿਰਚਾਂ ਵਾਂਗੂੰ ਲੱਗਣਾ ਨੀ ਜਿਹੜਾ ਗਾਣਾ ਲਿਖਿਆ ਏ, ਉਹੀ ਲਿਖਿਆ ਜਿਹੜਾ ਨੀ ਲੋਕਾਂ ਚੋਂ ਦਿਖਿਆ ਏ। ਓ ਜੂਠੀਆਂ ਤੀਵੀਆਂ ਨੇ ਤਾਂ ਪੁੱਤ ਹੀ ਜੂਠੇ ਜੰਮਿਆ, ਇਹਨਾਂ ਚਗਲਾਂ ਨੂੰ ਜੰਮ ਕੇ ਨੀ ਮੱਥਾ ਈ ਡੰਮਿਆ। ਹਰ ਗਲੀ ਮੁਹੱਲੇ ਦੀ ਇਹ ਸਾਲੇ ਖਾਂਦੇ ਜੂਠ ਕੁੜੇ, ਫਿਰ ਮੌਕਾ ਮਿਲਦੇ ਹੀ ਹਰ ਥਾਂ ਏ ਮਾਰਨ ਪੂਛ ਕੁੜੇ। ਓ ਆਪਣੇ ਵਰਗੀਆਂ ਹੁੰਦੀਆਂ ਨੇ ਇਹਨਾਂ ਦੀਆਂ ਬੂਥੀਆਂ ਨੀ, ਓ ਦੱਲੇ ਵਿੱਚ ਹੀ ਰਹਿੰਦੇ ਕਰਦੇ ਚਾਪਲੂਸੀਆਂ ਨੀ। ਦਲ ਬਦਲਣ ਨੂੰ ਲਾਉਂਦੇ ਦੋਗਲੇ ਮਿੰਟ ਹੀ ਹੁੰਦੇ ਆ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਆ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਆ। ਲੱਭਣ ਦੀ ਕੋਈ ਲੋੜ ਨਹੀਂ, ਇਹ ਆਮ ਹੀ ਦਿਖ ਜਾਂਦੇ। ਮਰਵਾ ਕੇ ਨੀ ਪੁੱਤ ਮਾਵਾਂ ਦੇ ਖੁਦ ਨੇ ਵਿਕ ਜਾਂਦੇ। ਓ ਵਿੱਚ ਮੋਰਚੇ ਪਾਇਆ ਜੱਗ ਨੇ ਹੈ ਯੋਗਦਾਨ ਕੁੜੇ, ਹੁਣ ਆਪ ਹੀ ਬਹਿ ਗਏ ਕੱਲੇ ਬਣ ਕੇ ਆਏ ਮਹਾਨ ਕੁੜੇ। ਕਈਆਂ ਨੌਕਰੀਆਂ ਛੱਡੀਆਂ, ਕਈਆਂ ਰੁਲ ਪਰਵਾਰ ਗਏ। ਓ ਜਦੋਂ ਪੈ ਗਈਆਂ ਜੱਫੀਆਂ ਦੋਗਲੇ ਹੋ ਕਿਰਦਾਰ ਗਏ। ਦੀਪ ਸਿੱਧੂ ਨੂੰ ਕਹਿੰਦੇ ਸੀ ਨੀ ਯਾਰ ਏਜੰਸੀਆਂ ਦਾ, ਉਹਨੇ ਖੋਲ੍ਹਣਾ ਭੇਦ ਸੀਗਾ ਨੀ ਇਹਨਾਂ ਹਸਤੀਆਂ ਦਾ। ਸ਼ਹਿਰ ਸ਼ਹਿਰ ਇਹੋ ਜਿਹੇ ਬੰਦੇ ਪਿੰਡ ਪਿੰਡ 'ਚ ਹੁੰਦੇ ਨੇ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਨੇ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਨੇ। ਗੁਰੂ ਦੀ ਗੋਲਕ ਉੱਤੇ ਕੁੰਡਲੀ ਮਾਰ ਕੇ ਬਹਿੰਦੇ ਆ, ਓ ਚੱਕ ਰਾਗੀ ਦੇ ਬਾਜੇ ਤੋਂ ਨੀ ਪੈਸੇ ਲੈਂਦੇ ਆ। ਓ ਰਾਜੇ ਰਣਜੀਤ ਦਾ ਕਰ ਗਏ ਖਤਮ ਰਾਜ ਡੋਗਰੇ ਨੀ, ਓ ਬੇੜੀ ਪੰਜਾਬ ਦੀ ਡੋਬ ਗਏ ਇਹੋ ਜਿਹੇ ਦੋਗਲੇ ਨੀ। ਓ ਜਾਤਾਂ ਪਾਤਾਂ ਵਿੱਚ ਇਹ ਵੱਖ ਕੀਤੇ ਪਾਟੇ ਆ, ਨੀ ਸ਼ਰਮ ਨੀ ਆਉਂਦੀ ਚੌਰਿਆਂ ਦੇ ਨਾਲ ਚਿੱਟੇ ਝਾਟੇ ਆ। ਓ ਗੋਰੇ ਕਾਲੇ ਅਬਦਾਲੀ ਵਰਗੇ ਖੰਘਣ ਨੀ ਦਿੱਤੇ, ਓ ਜਿੱਥੇ ਖਿੱਚੀ ਲਕੀਰ ਨੀ ਅਸੀਂ ਲੰਘਣ ਨਹੀਂ ਦਿੱਤੇ।
ਹੋ ਪਾਪੀ ਪੂਲੇ ਵਰਗੇ ਨੀ ਵਿੱਚ ਡੰਗ ਹੁੰਦੇ ਆ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਆ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਆ। ਹੋਰ ਕਿਹੜਾ ਦੱਸ ਦੋਗਲਿਆਂ ਦੇ ਨੀ ਸਿੰਗ ਹੁੰਦੇ ਆ ਹੋ।